ਦੋਸਤੋ, ਜਿੰਨੇ ਵੀ ਸਾਥੀ, ਜਿੰਨੇ ਵੀ ਦੋਸਤ ਮਿੱਤਰ ਇਸ ਵੀਡੀਓ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਸਾਰਿਆਂ ਨੂੰ ਆਪਣੀ ਅੱਜ ਦੀ ਗੱਲਬਾਤ ਵਿੱਚ ਸ਼ਾਮਲ ਕਰਦਾ ਔਰ ਮੈਂ ਤੁਹਾਡੇ ਨਾਲ ਸਿੱਖਿਆ ਦੇ ਕੁਝ ਅਹਿਮ ਮਸਲਿਆਂ ਬਾਰੇ ਗੱਲ ਕਰਨ ਲਈ ਤੁਹਾਡੇ ਨਾਲ ਜੁੜਿਆ। ਔਰ ਇਸ ਵੀਡੀਓ ਨੂੰ ਬਣਾਉਣ ਦਾ ਜਿਹੜਾ ਮੇਰਾ ਮੁੱਖ ਮਕਸਦ ਇਹੋ ਹੈ ਕਿ ਮੈਂ ਤੁਹਾਡੇ ਨਾਲ ਸਿੱਖਿਆ ਦੇ ਉਹਨਾਂ ਮੁੱਦਿਆਂ ਬਾਰੇ ਸਾਂਝ ਪਾ ਸਕਾਂ ਜਿਹੜੇ ਮੁੱਦੇ ਤੁਹਾਡੇ ਬੱਚੇ ਦੀ ਸਿੱਖਿਆ ਲਈ ਜਾਂ ਬੱਚੇ ਦੇ ਹਿੱਤ ਵਾਸਤੇ ਬਹੁਤ ਜ਼ਰੂਰੀ ਨੇ। ਹੁਣ ਤੱਕ ਸਾਡੀ ਸਮਝ ਇਹੋ ਸੀ, ਸਾਡੀ ਇਕੱਲਿਆਂ ਦੀ ਨਹੀਂ, ਸਾਰਿਆਂ ਦੀ ਸਮਝ ਇਹੋ ਸੀ ਕਿ ਸਕੂਲ ਜਿਹੜੇ ਕਿਸੇ ਵੀ ਸਿੱਖਿਆ ਬੋਰਡ ਨਾਲ ਸੰਬੰਧਿਤ ਹੋਣ, ਉਹ ਸਿੱਖਿਆ ਬੋਰਡ ਵੱਲੋਂ ਨਿਰਧਾਰਿਤ ਪਾਠਕ੍ਰਮ ਉੱਤੇ ਚੱਲਦੇ ਨੇ। ਪਾਠਕ੍ਰਮ ਜਿਹੜਾ ਉਹ ਸਿੱਖਿਆ ਬੋਰਡ ਤੈਅ ਕਰਦੇ ਨੇ ਔਰ ਉਹ ਆਪੋ ਆਪਣੀਆਂ ਨੀਤੀਆਂ, ਆਪੋ ਆਪਣੇ ਅੰਦਾਜ਼ੇ ਮੁਤਾਬਕ ਜਾਂ ਆਪੋ ਆਪਣੇ ਮਾਹਰਾਂ ਦੀ ਰਾਏ ਮੁਤਾਬਕ ਇੱਕ ਪਾਠਕ੍ਰਮ ਅਮਲ ਵਿੱਚ ਲਿਆਉਂਦੇ ਨੇ। ਔਰ ਇਹ ਪਾਠਕ੍ਰਮ ਕਈ ਵਾਰੀ ਪੰਜਾਬ ਸਕੂਲ ਸਿੱਖਿਆ ਬੋਰਡ, ਆਈ ਸੀ ਐਸ ਈ ਬੋਰਡ ਔਰ ਸੀ ਬੀ ਐਸ ਈ ਬੋਰਡ, ਇਹ ਪਾਠਕ੍ਰਮ ਥੋੜ੍ਹਾ ਥੋੜ੍ਹਾ ਡਿਫਰੈਂਟ ਹੁੰਦਾ ਹੈ। ਔਰ ਸਾਡੇ ਬੱਚੇ ਜਦੋਂ ਇੱਕ ਬੋਰਡ ਤੋਂ ਦੂਸਰੇ ਬੋਰਡ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਤੱਕ ਅਸੀਂ ਇਹੀ ਸਮਝਦੇ ਸੀ ਔਰ ਅਸੀਂ ਮੁਕਾਬਲਾ ਕਰਦੇ ਸੀ ਕਿ ਕਿਹੜਾ ਬੋਰਡ ਵਧੀਆ ਹੈ, ਸੈਂਟਰਲ ਬੋਰਡ ਵਧੀਆ ਹੈ ਜਾਂ ਆਈ ਸੀ ਐਸ ਈ ਬੋਰਡ ਵਧੀਆ ਹੈ। ਕਈਆਂ ਦੀ ਰਾਏ ਸੀ ਕਿ ਆਈ ਸੀ ਐਸ ਈ ਬੋਰਡ ਵਧੀਆ ਹੈ, ਕਈਆਂ ਦੀ ਰਾਏ ਸੀ ਕਿ ਨਹੀਂ, ਸਿੱਖਿਆ ਬੋਰਡ ਵਧੀਆ ਹੈ, ਔਰ ਕਈ ਇਹ ਸੋਚਦੇ ਸਨ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੀ ਕਿਸੇ ਗੱਲ ਨਾਲੋਂ ਘੱਟ ਨਹੀਂ। ਨਵੀਂ ਸਿੱਖਿਆ ਨੀਤੀ ਦਾ ਡਰਾਫਟ ਘੜਦਿਆਂ, ਉਸ ਡਰਾਫਟ ਨੂੰ ਪੜ੍ਹਦਿਆਂ ਇੱਕ ਗੱਲ ਦੀ ਤਸੱਲੀ ਹੋ ਗਈ ਕਿ ਜੇਕਰ ਇਹ ਸਿੱਖਿਆ ਨੀਤੀ ਲਾਗੂ ਹੋ ਜਾਂਦੀ ਹੈ ਤਾਂ ਉਸ ਸਿੱਖਿਆ ਨੀਤੀ ਵਿੱਚ ਸਾਰੇ ਸਕੂਲ ਬੋਰਡਾਂ ਦਾ ਸਟੇਟਸ ਬਰਾਬਰ ਹੋਏਗਾ, ਉਹਨਾਂ ਦਾ ਪਾਠਕ੍ਰਮ ਬਰਾਬਰ ਹੋਏਗਾ, ਉਹਨਾਂ ਦੀਆਂ ਸਾਰੀਆਂ ਸਟੇਜਸ, ਸਾਰੀਆਂ ਡਿਫਰੈਂਟ ਕਲਾਸਿਸ ਔਰ ਸਾਰਾ ਕੁਝ ਇੱਕੋ ਜਿਹਾ ਹੋਏਗਾ। ਅਜਿਹਾ ਕਰਨਾ ਜ਼ਰੂਰੀ ਵੀ ਸੀ ਕਿਉਂਕਿ ਬੱਚੇ ਜਿਹੜੇ ਨੇ ਉਹ ਇੱਕ ਬੋਰਡ ਤੋਂ ਦੂਸਰੇ ਬੋਰਡ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਇੱਕ ਬੋਰਡ ਤੋਂ ਦੂਸਰੇ ਬੋਰਡ ਵਿੱਚ ਜਾਂਦੇ ਨੇ। ਇਸ ਕਰਕੇ ਵੀ ਇਹ ਕੁਝ ਜ਼ਰੂਰੀ ਸੀ ਕਿ ਇਸ ਬਾਰੇ ਕੋਈ ਪਹਿਲ ਕਦਮੀ ਕੀਤੀ ਜਾਂਦੀ। ਔਰ ਇਹ ਪਹਿਲ ਕਦਮੀ ਸਾਨੂੰ ਨਜ਼ਰ ਆਉਂਦੀ ਹੈ ਨਵੀਂ ਸਿੱਖਿਆ ਨੀਤੀ ਵਿੱਚ। ਨਵੀਂ ਸਿੱਖਿਆ ਨੀਤੀ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਪਾਠਕ੍ਰਮ ਬਣਾਉਣ ਦਾ ਸਾਰਾ ਜਿਹੜਾ ਦਾਇਰਾ ਹੈ, ਇਸ ਦੀ ਸਾਰੀ ਜ਼ਿੰਮੇਵਾਰੀ ਹੈ ਉਹ National Education Council for Research and Training, N C E R T ਦੇ ਉੱਤੇ ਪਾ ਦਿੱਤੀ ਗਈ।
ਔਰ ਐਨ ਸੀ ਈ ਆਰ ਟੀ ਜਿਹੜੀ ਪਹਿਲਾਂ ਸਿਰਫ ਕੁਝ ਚੁਣਿੰਦਾ ਕਿਤਾਬਾਂ ਬਣਾਉਂਦੀ ਸੀ, ਐਨ ਸੀ ਆਰ ਟੀ ਨੂੰ ਹੋਰ ਮਜ਼ਬੂਤ ਕੀਤਾ ਗਿਆ ਔਰ ਇੱਕ ਸੰਸਥਾ ਜਿਹੜੀ ਅਕਾਦਮਿਕ ਮਾਹਰਾਂ ਨਾਲ ਲੈਸ ਹੋਏਗੀ ਔਰ ਜਿਹੜੀ ਤੁਹਾਡੇ ਬੱਚੇ ਦੇ ਹੱਕ ਹਿੱਤ ਲਈ ਸੋਚੇਗੀ ਔਰ ਉਹਦੇ ਵਾਸਤੇ ਕੰਮ ਕਰੇਗੀ, ਦਿਨ ਰਾਤ ਕੰਮ ਕਰੇਗੀ, ਉਸ ਏਜੰਸੀ ਨੂੰ ਜਾਂ ਉਸ ਅਦਾਰੇ ਨੂੰ ਮਜ਼ਬੂਤ ਕੀਤਾ ਗਿਆ। ਇਹ ਬਹੁਤ ਚੰਗੀ ਗੱਲ ਹੈ। ਔਰ ਐਨ ਸੀ ਆਰ ਟੀ ਦੇ ਜਿਹੜੇ ਉਹਦੇ ਬਾਕੀ ਹਿੱਸੇ ਨੇ, S C E R T ਜਿਹੜੀ State Council of Research and Training, ਜਿਹੜੀਆਂ ਸਟੇਟ ਕਾਉਂਸਲਸ ਨੇ ਉਹ ਵੀ ਐਨ ਸੀ ਈ ਆਰ ਟੀ ਦੇ ਦੇ ਕੰਪੋਨੈਂਟ ਨੇ ਜਾਂ ਐਨ ਸੀ ਆਰ ਟੀ ਦੇ ਅਧੀਨ ਨੇ। ਇੱਕ ਗੱਲ ਸਪਸ਼ਟ ਹੋ ਗਈ ਕਿ ਪਾਠਕ੍ਰਮ ਜਿਹੜਾ ਵੀ ਹੋਏਗਾ ਉਹ ਸਿਰਫ ਤੇ ਸਿਰਫ ਐਨ ਸੀ ਈ ਆਰ ਟੀ ਦਾ ਹੋਏਗਾ। ਐਨ ਸੀ ਆਰ ਟੀ ਉਸ ਪਾਠਕ੍ਰਮ ਵਿੱਚ ਤਬਦੀਲੀ ਕਰੇ, ਐਨ ਸੀ ਆਰ ਟੀ ਉਸ ਪਾਠਕ੍ਰਮ ਨੂੰ ਸੋਧੇ, ਬਣਾਵੇ, ਵਧਾਵੇ, ਉਹਦੇ ਬਾਰੇ ਕਿਤਾਬਾਂ ਤਿਆਰ ਕਰੇ, ਉਹਦੇ ਬਾਰੇ ਟ੍ਰੇਨਿੰਗ ਮੈਨੂਅਲ ਬਣਾਵੇ, ਇਹ ਸਾਰਾ ਕੰਮ ਐਨ ਸੀ ਆਰ ਟੀ ਦਾ ਹੈ। ਇਹ ਗੱਲ ਤਾਂ ਚੰਗੀ ਹੋ ਗਈ ਕਿ ਹੁਣ ਸਾਰੇ ਬੱਚੇ ਇੱਕੋ ਜਿਹਾ ਕੰਟੈਂਟ ਪੜ੍ਹਨਗੇ, ਉਹਨਾਂ ਦੀਆਂ ਕਿਤਾਬਾਂ ਦਾ ਕੰਟੈਂਟ ਇੱਕੋ ਜਿਹਾ ਹੋਏਗਾ। ਇਹ ਗੱਲ ਤਾਂ ਚੰਗੀ ਹੋ ਗਈ। ਉਸ ਤੋਂ ਬਾਅਦ ਇਮਤਿਹਾਨ ਲੈਣ ਦੀ ਜ਼ਿੰਮੇਵਾਰੀ ਜਿਹੜੀ ਸੀ ਉਹ ਸਟੇਟ ਬੋਰਡਾਂ ਨੂੰ ਪਾਈ ਗਈ, ਉਹ ਐਜੂਕੇਸ਼ਨ ਬੋਰਡਾਂ ਨੂੰ ਪਾਈ ਗਈ। ਨਵੀਂ ਸਿੱਖਿਆ ਨੀਤੀ ਦਾ ਡਰਾਫਟ ਅਗਰ ਤੁਸੀਂ ਦੇਖੋ ਤਾਂ ਉਹਦੇ ਵਿੱਚ ਸਾਰੇ ਦੇ ਸਾਰੇ ਬੋਰਡ ਜਿਹੜੇ ਨੇ, ਚਾਹੇ ਉਹ ਸੀ ਬੀ ਐਸ ਈ ਹੈ, ਚਾਹੇ ਉਹ ਆਈ ਸੀ ਐਸ ਈ ਹੈ, ਚਾਹੇ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਹੈ, ਉਹਨਾਂ ਦਾ ਕੰਮ ਸਿਰਫ ਤੇ ਸਿਰਫ ਐਗਜ਼ਾਮ ਕੰਡਕਟ ਕਰਨਾ ਰਹਿ ਗਿਆ। ਹਾਂ, ਪੰਜਾਬ ਕਿਉਂਕਿ ਸਟੇਟ ਬੋਰਡ ਜਿਹੜੇ ਨੇ ਉਹ ਹਾਲੇ ਆਪਣੇ ਇਸ ਕੰਮ ਤੋਂ ਪਿੱਛੇ ਨਹੀਂ ਹਟੇ। ਉਹਨਾਂ ਨੇ ਪਾਠਕ੍ਰਮ ਦੇ ਉੱਤੇ ਕਿਤਾਬਾਂ ਛਾਪਣੀਆਂ, ਕਿਤਾਬਾਂ ਲਿਖਣੀਆਂ ਛੱਡੀਆਂ ਨਹੀਂ, ਜਾਂ ਉਹਨਾਂ ਕੋਲ ਇਹ ਕੰਮ ਹਾਲੇ ਹੈ। ਪਰ ਇੱਕ ਗੱਲ ਇਹਦੇ ਵਿੱਚ ਇਹ ਕਲੀਅਰ ਹੋ ਕਲੀਅਰ ਹੋਰ ਹੋ ਗਈ ਕਿ ਜਿਹੜਾ ਵੀ ਪਾਠਕ੍ਰਮ ਸਟੇਟ ਬੋਰਡ ਵਾਲੇ ਬਣਾਉਣਗੇ ਉਹ ਐਨ ਸੀ ਆਰ ਟੀ ਦੇ ਮੁਤਾਬਕ ਹੀ ਬਣੇਗਾ, ਔਰ ਇਸ ਕਿਸ ਤਰ੍ਹਾਂ ਦਾ ਸਿਲੇਬਸ ਹੋਏਗਾ ਇਸ ਗੱਲ ਨੂੰ ਡਿਸਾਈਡ ਕਰਨ ਵਾਸਤੇ ਸਾਡੇ ਕੋਲ N C E N C F, ਜਿਹਨੂੰ ਅਸੀਂ ਨੈਸ਼ਨਲ ਕਰਿਕੂਲਮ ਫਰੇਮਵਰਕ ਕਹਿੰਦੇ ਹਾਂ, ਉਹ ਬਣਾਇਆ ਗਿਆ ਐਨ ਸੀ ਆਰ ਟੀ ਵੱਲੋਂ ਔਰ ਸਾਰਿਆਂ ਦੇ ਉੱਤੇ ਲਾਗੂ ਕੀਤਾ ਗਿਆ। ਸਾਡੇ ਕੋਲ ਪਹਿਲੀਆਂ ਪੰਜ ਕਲਾਸਾਂ ਵਾਸਤੇ ਐਨ ਸੀ ਐਫ ਦੋ ਹਜ਼ਾਰ ਬਾਈ ਮੌਜੂਦ ਹੈ ਔਰ ਉੱਪਰਲੀਆਂ ਕਲਾਸਾਂ ਵਾਸਤੇ ਐਨ ਸੀ ਐਫ ਦੋ ਹਜ਼ਾਰ ਤੇਈ ਮੌਜੂਦ ਹੈ। ਹੁਣ ਇਸ ਐਨ ਸੀ ਐਫ ਵਿੱਚ ਕੀ ਕੁਝ ਹੈ? ਪਹਿਲੇ ਐਨ ਸੀ ਐਫ ਦੇ ਤਿੰਨ ਸੌ ਇਕਾਹਠ ਪੇਜ ਨੇ, ਦੂਸਰੇ ਐਨ ਸੀ ਐਫ ਦੇ ਛੇ ਸੌ ਪੇਜ ਨੇ। ਜਿੱਥੋਂ ਤੱਕ ਇਹਨਾਂ ਇਹਨਾਂ ਦੀ ਟੈਕਸਟ ਦਾ ਸਵਾਲ ਹੈ, ਇਹਨਾਂ ਦੇ ਵਿੱਚ ਜਿਹੜੀ ਸਮੱਗਰੀ ਦਿੱਤੀ ਗਈ ਹੈ ਉਹ ਬਿਹਤਰੀਨ ਸਮੱਗਰੀ ਹੈ ਹੁਣ ਤੱਕ ਦੀ ਸਿੱਖਿਆ ਦੇ ਉੱਤੇ। ਜਾਂ ਤੁਸੀਂ ਅਗਰ ਕੋਈ ਵੀ ਪੇਰੈਂਟ ਅਗਰ ਚਾਹੇ ਤਾਂ ਇਹਨਾਂ ਨੂੰ ਡਾਊਨਲੋਡ ਕਰਕੇ ਔਰ ਪੜ੍ਹ ਸਕਦਾ ਹੈ, ਔਰ ਪੜ੍ਹਨੇ ਚਾਹੀਦੇ ਨੇ, ਕਿਉਂਕਿ ਨਵੀਂ ਸਿੱਖਿਆ ਨੀਤੀ ਮੰਨਦੀ ਹੈ ਕਿ ਇਹ ਸਿੱਖਿਆ ਜਿਹੜੀ ਹੈ ਉਹ ਸਿਰਫ ਸਕੂਲ ਦਾ ਪਰਵਿਊ ਨਹੀਂ ਹੈ, ਉਹ ਸਕੂਲ ਦੇ ਖੇਤਰ ਤੱਕ ਸੀਮਤ ਨਹੀਂ ਹੈ ਜਾਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ, ਜਾਂ ਇਉਂ ਕਹਿ ਲਓ ਕਿ ਉਹ ਸਟੇਟ ਬੋਰਡਾਂ ਦੀ ਜ਼ਿੰਮੇਵਾਰੀ ਨਹੀਂ ਹੈ, ਜਾਂ ਉਦੋਂ ਅੱਗੇ ਕਹਿ ਲਓ ਕਿ ਉਹ ਸਟੇਟ ਦਾ ਜਿਹੜਾ ਸਿੱਖਿਆ ਵਿਭਾਗ ਹੈ ਉਹਦੀ ਜ਼ਿੰਮੇਵਾਰੀ ਨਹੀਂ ਹੈ। ਇਹਦੇ ਵਿੱਚ ਇੱਕ ਵੱਡਾ ਸਟੇਕ ਹੋਲਡਰ ਮਾਪੇ ਨੇ ਔਰ ਮਾਪਿਆਂ ਦੀ ਨਿਗਰਾਨੀ ਵਿੱਚ ਕੋਈ ਵੀ ਸਿੱਖਿਆ ਨੀਤੀ, ਕੋਈ ਵੀ ਸਿੱਖਿਆ ਦਾ ਜਿਹੜਾ ਕੰਮ ਹੈ, ਉਹ ਮਾਪਿਆਂ ਦੀ ਨਿਗਰਾਨੀ ਵਿੱਚ ਹੋਣਾ ਚਾਹੀਦਾ। ਔਰ ਇਸ ਦਾ ਮਤਲਬ ਇਹ ਵੀ ਹੋਇਆ ਕਿ ਮਾਪਿਆਂ ਦੇ ਉੱਤੇ ਜ਼ਿੰਮੇਵਾਰੀ ਵੀ ਆਇਦ ਕਰ ਦਿੱਤੀ ਗਈ ਔਰ ਮਾਪਿਆਂ ਨੂੰ ਸ਼ਾਮਲ ਵੀ ਕਰ ਲਿਆ ਗਿਆ ਕਿ ਹੁਣ ਤੁਸੀਂ ਸਿਰਫ ਫੀਸ ਦੇ ਕੇ ਔਰ ਤੁਹਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ, ਤੁਸੀਂ ਸਕੂਲ ਦੇ ਹਰ ਕੰਮ ਵਿੱਚ ਦਖਲ ਦਿਓਗੇ, ਸਕੂਲ ਨੂੰ ਪੁੱਛੋਗੇ, ਉਸ ਦੀ ਪੁੱਛਗਿੱਛ ਕਰੋਗੇ, ਨਿੱਕੀ ਨਿੱਕੀ ਗੱਲ ਦੀ ਪੁੱਛਗਿੱਛ ਤੁਸੀਂ ਕਰੋਗੇ ਔਰ ਸਕੂਲ ਇਸ ਗੱਲ ਲਈ ਜਵਾਬਦੇਹ ਹੋਵੇਗਾ। ਇਹਦੇ ਵਾਸਤੇ ਸਕੂਲ ਮੈਨੇਜਮੈਂਟ ਕਮੇਟੀਆਂ ਬਣਾਈਆਂ ਗਈਆਂ ਨੇ, ਐਮ ਸੀ ਐਸ ਐਮ ਸੀਜ਼ ਨੇ, ਔਰ ਐਮ ਸੀਜ਼ ਦੇ ਵਿੱਚ ਜਿਹੜੇ ਸਕੂਲਾਂ ਵਿੱਚ ਬੱਚੇ ਪੜ੍ਹ ਰਹੇ ਨੇ ਉਹਨਾਂ ਦੀ ਸ਼ਮੂਲੀਅਤ ਕੀਤੀ ਗਈ ਹੈ। ਇਹ ਤੁਸੀਂ ਆਪੋ ਆਪਣੇ ਸਕੂਲਾਂ ਵਿੱਚ ਜਾਓ, ਦੇਖੋ ਉਹਨਾਂ ਵਿੱਚ ਐਸ ਐਮ ਸੀ ਕੌਣ ਹੈ, ਐਸ ਐਮ ਸੀ ਦੀ ਲਿਸਟ ਮੰਗੋ। ਉਸ ਐਮ ਸੀ ਐਸ ਐਮ ਸੀ ਵਿੱਚ ਸਕੂਲ ਦੇ ਜਿਹੜਾ ਮਾਲਕ ਹੋਏਗਾ ਜਾਂ ਸਕੂਲ ਦਾ ਜਿਹੜਾ ਕਰਤਾ ਧਰਤਾ ਹੋਏਗਾ, ਉਹਦੇ ਪਰਿਵਾਰ ਦੇ ਵਿਅਕਤੀ ਨਹੀਂ ਹੋਣਗੇ, ਉਹ ਸਾਰੇ ਵਿਅਕਤੀ ਬਾਹਰੋਂ ਹੋਣਗੇ। ਔਰ ਉਹ ਸੋਲਾਂ ਮੈਂਬਰ ਦੀ ਮੈਂਬਰੀ ਕਮੇਟੀ ਹੈ, ਉਹ ਸੋਲਾਂ ਮੈਂਬਰਸ ਜਿਹੜੇ ਨੇ ਉਹ ਲੋਕਾਂ ਚੋਂ ਨੇ, ਜਿਹੜੇ ਜਿਹੜੇ ਲੋਕਾਂ ਚੋਂ ਨੇ, ਤੁਸੀਂ ਉਹਨਾਂ ਨਾਲ ਰਾਬਤਾ ਪੈਦਾ ਕਰੋ। ਔਰ ਤੁਸੀਂ ਚਾਹੋ ਤਾਂ ਆਪੋ ਆਪਣੇ ਬੱਚਿਆਂ ਦੀ ਕਲਾਸ ਵਾਈਜ਼ ਤੁਸੀਂ ਆਪਣੀਆਂ ਕਮੇਟੀਆਂ ਬਣਾ ਸਕਦੇ ਹੋ ਔਰ ਇਹ ਨਿਗਰਾਨੀ ਰੱਖੋ ਕਿ ਤੁਹਾਡੇ ਬੱਚੇ ਨੂੰ ਸਕੂਲ ਨਵੇਂ ਪਾਠਕ੍ਰਮ ਵਿੱਚ ਪੜ੍ਹਾ ਰਿਹਾ, ਨਵੇਂ ਪਾਠਕ੍ਰਮ ਵਿੱਚ ਸਿਖਾ ਰਿਹਾ, ਉਸ ਤੋਂ ਬਾਹਰ ਕੁਝ ਨਹੀਂ ਹੈ। ਇਹ ਸਾਰੀਆਂ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ, ਇਹਨਾਂ ਦੇ ਬਾਰੇ ਪੂਰੀ ਡਿਟੇਲ ਜਿਹੜੀ ਹੈ ਉਹ ਤੁਸੀਂ ਐਨ ਸੀ ਐਫ ਚੋਂ ਵੀ ਲੈ ਸਕਦੇ ਹੋ ਔਰ ਐਨ ਈ ਪੀ ਦੋ ਹਜ਼ਾਰ ਉੱਨੀ ਦੋ ਹਜ਼ਾਰ ਵੀਹ ਜਿਹਦਾ ਡਰਾਫਟ, ਜਿਹਦੇ ਸਿਰਫ ਪੈਂਹਠ ਪੇਜ ਨੇ, ਤੁਸੀਂ ਉਹਦੇ ਚੋਂ ਵੀ ਲੈ ਸਕਦੇ ਹੋ। ਅੱਜ ਦੀ ਗੱਲਬਾਤ ਵਿੱਚ ਸਿਰਫ ਇੰਨੀ ਗੱਲ, ਅਗਲੀ ਵੀਡੀਓ ਵਿੱਚ ਇਸ ਨੂੰ ਹੋਰ ਖੋਲਾਂਗੇ ਤਾਂ ਕਿ ਤੁਹਾਨੂੰ ਪਤਾ ਚੱਲੇ ਕਿ ਨਵੀਂ ਸਿੱਖਿਆ ਨੀਤੀ ਤੁਹਾਡੇ ਬੱਚੇ ਦੇ ਲਈ ਕਿੰਨੀ ਲਾਭਕਾਰੀ ਹੈ। ਸ਼ੁਕਰੀਆ ਬਹੁਤ ਬਹੁਤ।